ਸਿੰਘ।
ਕੀ ਗੱਲਬਾਤ ਹੋਈ ਹੈ ਜੋ ਤੁਹਾਡੇ ਘਰ ਦਾ ਅੱਜ ਲੈਂਟਰ ਪੈ ਰਿਹਾ ਸੀ ਤੇ ਡਿੱਗ ਗਿਆ ਜੀ?
ਇਹ ਵੀਰ ਜੀ ਪਾਉਣ ਦਾ ਸੀ ਲੈਂਟਰ ਤੇ ਕੋਈ ਗਾਡਰ ਗੁਡਰ ਫਿਰ ਗਿਆ ਵਿੱਚੋਂ।
ਤੇ ਕਿਵੇਂ ਇਹ ਹਾਦਸਾ ਹੋਇਆ, ਕੋਈ ਕਾਰਨ ਦਾ ਪਤਾ ਲੱਗ ਸਕਿਆ ਜੀ?
ਕਾਰਨ ਤੇ ਹੁਣ ਤੁਹਾਨੂੰ ਪਤਾ ਵੀ ਜਿਹੜੇ ਮਿ- ਠੇਕੇਦਾਰ ਮਿਸਤਰੀ ਵਿਚਾਰੇ ਕੰਮ ਕਰਦੇ, ਉਹਨਾਂ ਦਾ ਵੀ ਜੀ ਕਰਦਾ ਵੀ ਥੱਲੇ ਆਈਏ। ਉਹ ਕੁਦਰਤ ਨੂੰ ਜਿਸ ਤਰ੍ਹਾਂ ਕੁਦਰਤ ਵੱਲੋਂ ਕੋਈ ਘਾਟਾ ਪੈ ਗਿਆ। ਹਾਂਜੀ।
ਤੇ ਕੀ ਮੰਗ ਕਰਨੀ ਚਾਹੋਗੇ ਪ੍ਰਸ਼ਾਸਨ ਤੋਂ, ਦਾਨੀ ਸੱਜਣਾ ਤੋਂ ਕੀ ਅਪੀਲ ਕਰੋਗੇ? ਜਿਵੇਂ ਕਿ ਪਹਿਲਾਂ ਵੀ ਫੜ ਲੜ ਕੇ ਅਜਿਹੇ ਕੰਮ ਕਿਹੜਾ ਕੋਈ ਘਰੋਂ ਕੀਤੇ ਜਾਂਦੇ, ਕੀ ਮੰਗ ਕਰੋਗੇ ਦਾਨੀ ਸੱਜਣਾ ਤੋਂ?
ਅਸੀਂ ਤੇ ਉਹ ਆਨੇ ਵੀ ਚੱਲ ਅਸੀਂ ਆਪਦਾ ਪਾਉਂਦੇ ਹਾਂ, ਚਲੋ ਆਪਦੀ ਮਿਹਨਤ ਕਰਕੇ ਫੜ ਦੜ ਕੇ ਜਿਸ ਤਰ੍ਹਾਂ ਵੀ ਆਪਦਾ ਮਕਾਨ ਚੋਂਦੇ ਬੜੇ ਮੀਂਹ ਦੇ ਵਿੱਚ ਤੇ ਹੁਣ ਪਾਉਂਦੇ ਆ ਇਸੇ ਕਰਕੇ ਤੇ ਚਲੋ ਹੁਣ ਮਹਾਰਾਜ ਨੂੰ ਮਨਜ਼ੂਰ ਉਹਨਾਂ ਚ ਅਸੀਂ ਤੇ ਹੁਣ ਜੇ ਕੋਈ ਕਰ ਸਕਦਾ ਮਦਦ ਮਾਰ ਵੀ ਕਰੇ।
ਪਿੰਡ ਭੱਗੂਪੁਰ ਆ ਤੇ ਜਿਹੜਾ ਅੱਜ ਦਿਲਬਾਗ ਸਿੰਘ ਦੇ ਘਰੇ ਲੈਂਟਰ ਪੈ ਰਿਹਾ ਸੀ ਤੇ ਅਚਾਨਕ ਗਾਡਰ ਥੱਲੇ ਇੱਕ ਖਿਸਕ ਗਿਆ ਤੇ ਜਿਹੜਾ ਲੈਂਟਰ ਉਹ ਸਾਰਾ ਡਿੱਗ ਪਿਆ ਵਾ। ਜਿਹੜਾ ਉਹਦੇ ਉੱਤੇ ਤਿੰਨ ਮਜ਼ਦੂਰ ਜਿਹੜੇ ਇੱਕ ਥੱਲੇ ਆ ਗਿਆ ਸੀ, ਉਹਨੂੰ ਕੱਢਿਆ ਮਹਾਂ ਤੇ ਸਿਵਲ ਹਸਪਤਾਲ ਦਾਖਲ ਕਰਾਇਆ। ਕੁਝ ਦੋ ਮਜ਼ਦੂਰਾਂ ਦੇ ਹੋਰ ਸੱਟਾਂ ਲੱਗੀਆਂ ਤੇ ਇਸ ਕਰਕੇ ਜਿਹੜਾ ਦਿਲਬਾਗ ਸਿੰਘ ਵਿਚਾਰਾ, ਇਹਦੇ ਨਾਲ ਪਹਿਲਾਂ ਬਾਲਿਆਂ ਦੇ ਕੋਠੇ ਸੀ ਤੇ ਚੋਂਦੇ ਬਹੁਤ ਸੀ ਤੇ ਵਿਚਾਰੇ ਨੇ ਫੜ ਤੜ ਕੇ ਪੈਸੇ ਤੇ ਆਪਦੀ ਮਿਹਨਤ ਦੀ ਕਮਾਈ ਵੀ ਇਹਦੀ ਮਤਲਬ ਅਹ ਲੱਤੋਂ ਵੀ ਆ ਰਹੀ ਆ ਵਿਚਾਰਾ, ਤੇ ਇਹ ਕਰਕੇ ਇਹਨੇ ਕਰਨ ਲੱਗਾ ਸੀ ਤੇ ਕੰਮ ਤੇ ਨੁਕਸਾਨ ਹੋ ਗਿਆ ਇਹਦਾ ਬਹੁਤ ਜੀ।
ਹੁਣ ਪ੍ਰਸ਼ਾਸਨ ਤੋਂ, ਐਨਆਰਆਈ ਵੀਰਾਂ ਤੋਂ ਕੀ ਮੰਗ ਕਰੋਗੇ?
ਮੰਗ ਇਹੋ ਆ ਵੀ ਵਿਚਾਰਾ ਲੱਤੋਂ ਆ ਰਹੀ ਆ ਤੇ ਗਰੀਬ ਆ, ਤੇ ਜੇ ਇਹਦੀ ਕੋਈ ਮਦਦ ਜਿੰਨੀ ਹੋ ਸਕੇ ਉਹ ਕੀਤੀ ਜਾਵੇ ਤੇ ਚੰਗੀ ਗੱਲ ਆ। ਤੇ ਮੰਤਰੀ ਸਾਹਿਬ ਨੂੰ ਵੀ, ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਵੀ ਅਸੀਂ ਬੇਨਤੀ ਕਰਦੇ ਆ ਕਿ ਜੇ ਗਰੀਬ ਪਰਿਵਾਰ ਆ ਪਿੰਡ ਭੱਗੂਪੁਰ ਦਾ ਤੇ ਇਹਨਾਂ ਦਾ ਜਿਸ ਤਰ੍ਹਾਂ ਬਾਲੇ ਵਾਲੇ ਕੋਠੇ ਅੱਗੇ ਲਿਖੇ ਵੀ ਆ, ਤੇ ਜੇ ਮੰਤਰੀ ਸਾਹਿਬ ਵੀ ਇਹਨਾਂ ਦੀ ਕੋਈ ਹੈਲਪ ਕਰ ਦੇਣ ਤੇ ਵਧੀਆ ਗੱਲ ਹੈ।
ਇਹ ਨਾ ਜੀ ਅੱਜ ਸਰਦਾਰ ਦਿਲਬਾਗ ਸਿੰਘ ਦੇ ਘਰ ਦਾ ਲੈਂਟਰ ਪੈ ਰਿਹਾ ਸੀਗਾ ਜੀ, ਉਹਦੇ ਵਿੱਚ ਨਾ ਇੱਕ ਗਾਡਰ ਫਿਰ ਗਿਆ ਤੇ ਉਹ ਗਾਡਰ ਫਿਰਨ ਦੇ ਕਾਰਨ ਸਾਰਾ ਲੈਂਟਰ ਥੱਲੇ ਡਿੱਗ ਪਿਆ। ਉਹ ਡਿੱਗਣ ਦੇ ਕਾਰਨ ਦੋ ਤਿੰਨ ਮਜ਼ਦੂਰ ਸੀ ਜਿਨ੍ਹਾਂ ਦੇ ਸੱਟਾਂ ਲੱਗੀਆਂ, ਇੱਕ ਦੇ ਥੋੜੀਆਂ ਗੰਭੀਰ ਨੇ ਤੇ ਦੂਜਿਆਂ ਦੇ ਨਾਰਮਲ ਸੱਟਾਂ ਨੇ ਜੀ। ਪਤਾ ਨਹੀਂ ਹੁਣ ਇਹਦੇ ਬਾਰੇ ਤਾਂ ਕੁਝ ਹਾਲੇ ਆਪਾਂ ਨਹੀਂ ਕਹਿ ਸਕਦੇ ਵੀ ਇਹ ਅਣਗਹਿਲੀ ਕਿਹਦੀ ਆ ਜਾਂ ਕਿੱਦਾਂ।
ਕਾਰਨ ਕੀ ਬਣਿਆ ਇਹ ਲੈਂਟਰ ਡਿੱਗਣ ਦਾ ਇਹ?
ਕਾਰਨ ਬਸ ਉਹ ਗਾਡਰ ਫਿਰ ਗਿਆ ਜੀ, ਉੱਪਰ ਪਾਉਂਦੇ ਸੀ, ਉਹ ਗਾਡਰ ਫਿਰਨ ਕਰਕੇ ਸਾਰਾ ਲੈਂਟਰ ਹੀ ਥੱਲੇ ਡਿੱਗ ਪਿਆ।
ਤੇ ਕਿਵੇਂ ਇਸ ਘਟਨਾ ਦੇ ਵਿੱਚ ਕਿੰਨੇ ਜਣੇ ਜ਼ਖਮੀ ਹੋਏ ਨੇ?
ਤਿੰਨ ਜਣੇ ਹੋਏ ਆ ਜੀ ਜ਼ਖਮੀ, ਇੱਕ ਨੂੰ ਥੋੜੀਆਂ ਗੰਭੀਰ ਸੱਟਾਂ ਨੇ ਤੇ ਦੋ ਦੇ ਨਾਰਮਲ ਆ ਜੀ।
ਤੇ ਕਿੱਥੇ ਐਡਮਿਟ ਕਰਵਾਇਆ ਗਿਆ ਜੀ?
ਸਰਕਾਰੀ ਹਸਪੀਟਲ ਪੱਟੀ ਕਰਵਾਇਆ ਗਿਆ ਜੀ ਉਹਨਾਂ ਨੂੰ ਦਾਖਲ, ਉੱਥੇ ਉਹਨਾਂ ਦੀ ਜੜੀ ਬੂਟੀ ਦਵਾਈ ਚੱਲ ਰਹੀ ਹੈ ਜੀ।
ਜਿਵੇਂ ਕਿ ਇਹ ਪਰਿਵਾਰ ਵੱਲੋਂ ਲੈਂਟਰ ਪਾਇਆ ਜਾ ਰਿਹਾ, ਕਾਫੀ ਨੁਕਸਾਨ ਵੀ ਹੋਇਆ ਹੋਵੇਗਾ, ਪ੍ਰਸ਼ਾਸਨ ਤੋਂ ਕੀ ਅਪੀਲ ਕਰਨੀ ਚਾਹੋਗੇ?
ਅਪੀਲ ਤਾਂ ਇਹੀ ਕਰਨੀ ਚਾਹਾਂਗੇ ਜੀ, ਜਿਹੜਾ ਪਰਿਵਾਰ ਪਾ ਰਿਹਾ ਸੀਗਾ ਉਹ ਅੱਤ ਦੀ ਗਰੀਬ ਆ। ਉਹ ਮੁੰਡਾ ਦਿਲਬਾਗ ਸਿੰਘ ਲੱਤੋਂ ਵੀ ਆ ਰਹੀ ਆ, ਉਹ ਸ਼ੁਰੂ ਤੋਂ ਹੀ ਬਚਪਨ ਤੋਂ ਹੀ ਉਹਨੂੰ ਪੋਲੀਓ ਆ। ਸੋ ਇਸ ਕਰਕੇ ਜੇ ਇਹਨਾਂ ਦੀ ਸਰਕਾਰ ਕੋਈ ਮਦਦ ਕਰ ਸਕਦੀ ਆ, ਮੈਂ ਤਾਂ ਇਹੀ ਗੁਹਾਰ ਲਾਉਂਗਾ ਵੀ ਇਹਨਾਂ ਦੀ ਮਦਦ ਕੀਤੀ ਜਾਵੇ।
ਹਰਜੀਤ ਸਿੰਘ ਜੀ, ਪਿੰਡ ਭੱਗੂਪੁਰ ਜੀ।
ਤੇ ਕੀ ਗੱਲਬਾਤ ਹੋਈ ਹੈ ਜੀ, ਜਿਵੇਂ ਕਿ ਇਹ ਲੈਂਟਰ ਡਿੱਗ ਗਿਆ ਵਾ, ਇਹ ਘਟਨਾ ਵਾਪਰ ਗਈ ਹੈ?
ਇਹ ਦਿਲਬਾਗ ਸਿੰਘ ਦਾ ਵੀ ਲੈਟਰ ਮੇਰੇ ਭਤੀਜੇ ਦਾ ਪੈ ਰਿਹਾ ਸੀ ਤੇ ਅਚਾਨਕ ਹੀ ਗਾਡਰ ਖਿਸਕ ਗਿਆ। ਗਾਡਰ ਖਿਸਕਣ ਕਾਰਨ ਲੈਂਟਰ ਦਾ ਨੁਕਸਾਨ ਹੋ ਗਿਆ ਜੀ।
ਤੇ ਹੁਣ ਕੀ ਮੰਗ ਕਰਨੀ ਚਾਹੋਗੇ ਪ੍ਰਸ਼ਾਸਨ ਤੋਂ, ਐਨਆਰਆਈ ਵੀਰਾਂ ਤੋਂ?
ਮੈਂ ਉਹ ਮੰਗ ਕਰਨੀ ਚਾਹਣਾ ਕਿ ਵਿਚਾਰਾ ਗਰੀਬ ਆ, ਇਹਦੀ ਮਦਦ ਕੀਤੀ ਜਾਵੇ। ਇਹਨੇ ਬੜੀ ਮੁਸ਼ਕਲ ਨਾਲ, ਇਹਦੇ ਵੀਹ ਸਾਲ ਹੋ ਗਏ ਕੋਠੇ ਚੋਂਦਿਆਂ ਨੂੰ ਤੇ ਚੋਂਦੇ ਹੁਣ ਮਹਾਂ ਇਹਨੇ ਕੋਠੇ ਮਕਾਨ ਬਣਾਉਣ ਲੱਗਾ ਸੀ, ਤੇ ਇਹਦੀ ਮਦਦ ਕੀਤੀ ਜਾਵੇ ਵਿਚਾਰੇ।
ਮੇਰਾ ਨਾਂ ਕੁਲਵੰਤ ਕੌਰ।
ਤੇ ਕੀ ਗੱਲਬਾਤ ਹੋਈ ਆ ਤੁਹਾਡੇ ਹੱਥ ਲੈ?
ਗੱਲਬਾਤ ਹੋਈ ਬੜਾ ਕੋਈ ਖੁਸ਼ੀ ਖੁਸ਼ਹਾਲੀ ਬਹੁਤ, ਬੀਮ ਭਰੇ, ਪਿੱਲਰ ਭਰੇ, ਸਾਰਾ ਕੁਛ ਅਸੀਂ ਚੁੱਕ ਚੁੱਕ ਕਰਜ਼ਾ ਮੇਰਾ ਪੁੱਤ ਤੇ ਪਾਉਣ ਡਿਆ, ਬੱਜਾ ਰੇਤ ਸੀ ਵਾਹੀ ਕਰਦਾ ਤੇ ਅਸੀਂ ਲੈਂਟਰ ਪਾਉਣ ਡਏ ਸੀ ਖੁਸ਼ੀ ਖੁਸ਼ਹਾਲੀ, ਸਾਰੇ ਭੈਣ ਭਰਾ ਸੱਦੇ ਆ, ਪਤਾ ਨਹੀਂ ਕੋਈ ਵਿੱਚੋਂ ਗਾਡਰ ਜਿਹੜਾ ਕੋਈ ਲਿਫ ਗਿਆ ਤੇ ਸਾਰਾ ਕੁਛ ਵਿੱਚ ਦੇ ਪਿਆ।
ਹੁਣ ਮਾਤਾ ਜੀ ਕੀ ਮੰਗ ਕਰਨੀ ਚਾਹੋਗੇ?
ਮੰਗ ਸਾਡੀ ਮਦਦ ਕੀਤੀ ਜਾਵੇ ਭੈਣ ਭਰਾ ਤੇ ਸਾਰਿਆਂ ਤੋਂ ਅੱਗੇ ਪੈਸਾ ਧੇਲਾ ਲੈ ਲਿਆ ਤੇ ਹੁਣ ਅਸੀਂ ਕਿਹੜੇ ਮੂੰਹ ਨਾਲ ਫੇਰ ਕਿਸੇ ਤੋਂ ਮੰਗਾਂਗੇ? ਮੇਰੇ ਧੀਆਂ ਜਵਾਈਆਂ ਨੇ ਮਦਦ ਕੀਤੀ ਸਾਰੇ ਭੈਣ ਭਰਾਵਾਂ ਨੇ ਕਰਕੇ ਤੇ ਅਸੀਂ ਘਰ ਰਲ ਕੇ ਮੇਰੇ ਕੋਠੇ ਡਿੱਗ ਪਏ ਸੀ ਤੇ ਅਸੀਂ ਆਖਿਆ ਚੱਲ ਪਾ ਲਈਏ, ਸਾਡੇ ਬਹਿਣ ਨੂੰ ਥਾਂ ਨਹੀਂ ਹੈਗਾ ਤੇ ਹੁਣ ਅਸੀਂ ਕਿਹੜੇ ਮੂੰਹ ਨਾਲ ਫੇਰ ਕਿਸੇ ਤੋਂ ਮੰਗਾਂਗੇ? ਸਾਡੀ ਮਦਦ ਜਿੰਨੀ ਹੁੰਦੀ ਸਾਡੀ ਮਦਦ, ਮੇਰਾ ਪੁੱਤ ਗਰੀਬ ਆ ਤੇ ਮਦਦ ਕਰਨੀ ਚਾਹੀਦੀ ਆ।
ਤੇ ਕੰਮ ਕੀ ਕਰਦਾ ਵਾ?
ਕੰਮ ਵਾਹੀ ਦਾ ਹੀ ਕਰਦਾ ਵਿਚਾਰਾ, ਠੇਕੇ ਅਸੀਂ ਪੈਲੀ ਲੱਤੋਂ ਵੀ ਆ ਰਹੀ ਆ ਤੇ ਪੈਲੀ ਵੀ ਠੇਕੇ ਤੇ ਲੈਂਦਾ ਤੇ ਆਪਦਾ ਟੋਕੀ ਪੂਰਾ ਹੁੰਦਾ।
ਤੇ ਲੱਤੋਂ ਵੀ ਦੱਸਦੇ ਆ ਰਹੀ ਹੈ।
ਸਾਰੇ ਭੈਣ ਭਰਾ ਦੇ ਤੇਰੇ ਕੋਠੇ ਬਾਲੇ ਉੱਤੇ ਡਿੱਗ ਪੈਣਗੇ ਤੇ ਤੇਰੇ ਮਦਦ ਦਿੰਦੇ ਤੈਨੂੰ ਲੈਂਟਰ ਪਾ ਲਾ। ਸਾਨੂੰ ਪੰਜ ਛੇ ਮਹੀਨੇ ਹੋ ਚੱਲੇ ਅਸੀਂ ਸਰੀਏ ਕਿਤੇ ਬੀਮ ਭਰ ਭਰ ਚੁੱਕ ਚੁੱਕ ਕੇ ਸਾਰੇ ਵਧੀਆ ਅਸੀਂ ਠੇਕੇਦਾਰ ਨੂੰ ਕੰਮ ਕਰੇ, ਪਰ ਸਾਨੂੰ ਰੱਬ ਨੇ ਪਤਾ ਨੀ ਕੀ ਧੋਖਾ ਦੇ ਦਿੱਤਾ।